ਹਾਂ ਵੀ ਦੋਸਤੋ, ਕੀ ਹਾਲ ਚਾਲ ਹੈ? ਅੱਜ ਨਾ ਤੁਹਾਨੂੰ ਆਪਾਂ ਬਾਪੂ ਦੀ ਕਲਾ ਦਿਖਾਉਣੀ ਆ। ਬਹੁਤ ਵਧੀਆ ਤਰੀਕੇ ਨਾਲ ਪੇਸ਼ ਕੀਤੀ ਹੈ, ਦੇਖ ਸਕਦੇ ਹੋ ਤੁਸੀਂ, ਹੈ ਨਾ। ਪੁਰਾਣੇ ਬਜ਼ੁਰਗਾਂ ਕੋਲੇ ਬਹੁਤ ਸਾਰੀ ਹੱਥੀਂ ਇੰਨੀ ਕੁ ਕਲਾ ਸੀ, ਉਹਨੂੰ ਆਪਦੇ ਕਲਾ ਦੇ ਵਿੱਚ ਪਰੋਤਾ, ਹੈ ਨਾ, ਆਪਦੀ ਕਲਾ ਦੇ ਵਿੱਚ। ਦੇਖ ਸਕਦੇ ਹੋ ਤੁਸੀਂ, ਪਹਿਲਾਂ ਬਾਂਦਰ ਬਾਂਦਰੀ ਦਾ ਖੇਡਾ ਪੈਂਦਾ ਹੁੰਦਾ ਸੀ, ਇੱਧਰ ਮਾਤਾ ਦਾਣੇ ਭੁੰਨਦੀ ਹੁੰਦੀ ਸੀ। ਆਹ ਊਠ ਚੱਲਦਾ ਹੁੰਦਾ, ਨਲਕੇ ਤੋਂ ਪਾਣੀ ਭਰਦੇ, ਆਹ ਖੂਹ ਤੇ ਖੂਹ ਤੋਂ ਪਹਿਲਾਂ ਪਾਣੀ ਲੈ ਕੇ ਆਉਂਦੇ ਤੇ ਆਹ ਊਠ ਚੱਲਦੇ ਆਪਣੇ ਟਿੰਡਾਂ ਤੇ ਸਰਵਣ ਭਗਤ ਤੁਸੀਂ ਵੇਖ ਸਕਦੇ ਹੋ। ਇੱਧਰਲੇ ਪਾਸੇ ਆ ਗਿਆ ਆਪਣਾ ਭਗਤ ਸਿੰਘ ਤੇ ਬਾਕੀ ਹੋਰ ਬਹੁਤ ਸਾਰੀਆਂ ਸਰਕਸ ਦੀਆਂ ਜਿਹੜੀਆਂ ਕਲਾ ਉਹ ਵੀ ਪਰੋਈ ਪਈ ਹੈ। ਤੇ ਸਭ ਤੋਂ ਮੇਨ ਚੀਜ਼ ਆ ਗਈ ਇੱਥੇ ਦਿਖਾਈ ਹੈ ਬਾਪੂ ਨੇ ਨਰਕ ਤੇ ਸੁਰਗ। ਆਹ ਦੇਖ ਸਕਦੇ ਹੋ ਸਾਹਮਣੇ ਧਰਮਰਾਜ ਜੀ ਬੈਠੇ ਨੇ, ਲੇਖਾ ਜੋਖਾ ਮੰਗਦੇ ਨੇ। ਤੇ ਨਰਕ ਦਾ ਜਿਹੜਾ ਦਰਵਾਜ਼ਾ ਦੇਖ ਸਕਦੇ ਹੋ ਕਿੱਲਾਂ ਨਾਲ ਭਰਿਆ ਹੋਇਆ। ਤੇ ਬਾਪੂ ਨੇ ਦਰਸਾਇਆ ਵੀ ਜੇ ਭਜਨ ਬੰਦਗੀ ਕਰਾਂਗੇ ਤਾਂ ਉਹਨੂੰ ਸਵਰਗਾਂ ਦੇ ਵਿੱਚ ਜਗ੍ਹਾ ਮਿਲੂਗਾ। ਦੇਖ ਸਕਦੇ ਹੋ ਤੁਸੀਂ, ਹੈ ਨਾ, ਬਹੁਤ ਹੀ ਸੋਹਣੀ ਕਲਾ ਦੇ ਵਿੱਚ ਜਾਨ ਪਾਤੀ। ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਬਾਪੂ ਜੀ ਨੇ ਆਪਦੇ ਘਰੇ ਇਹ ਚੀਜ਼ ਬਣਾਈ ਹੋਈ ਹੈ। ਇਹਨੂੰ ਤਲਵਿੰਦਰ ਕੀ ਨਾਂ ਦੇ ਨਾਲ ਦੱਸਿਆ ਸੀ?
ਨਰਕ ਤੇ ਸਵਰਗ ਜੀ।
ਹਾਂ, ਨਰਕ ਤੇ ਸਵਰਗ ਦੇਖ ਸਕਦੇ ਹੋ ਤੁਸੀਂ। ਆਹ ਬਹੁਤ ਸਾਰੇ ਰਾਜੇ ਨੇ ਆ, ਜਿਵੇਂ ਪਹਿਲਾਂ ਇਹਨਾਂ ਤੇ ਕੰਮ ਕਰਦੇ ਖੱਚਰਾਂ ਤੇ। ਇੱਕ ਸਪੇਰਾ ਦਿਖਾਇਆ ਹੈ ਤੇ ਹਾਂ, ਆਪਣੇ ਸਿੱਖੀ ਨੂੰ ਦਰਸਾਇਆ ਸ਼ਹੀਦ ਭਾਈ
ਦਇਆ ਸਿੰਘ ਜੀ।
ਹਾਂਜੀ।
ਦਿਆਲਾ ਜੀ, ਬਾਬਾ ਦੀਪ ਸਿੰਘ ਜੀ।
ਦੀਪ ਸਿੰਘ, ਬਾਬਾ ਦੀਪ ਸਿੰਘ ਜੀ, ਬਾਬਾ ਮਤੀ ਦਾਸ, ਬਾਬਾ ਦੀਪ ਸਿੰਘ, ਭਾਈ ਦਿਆਲਾ ਜੀ, ਭਾਈ ਸੁਬੇਗ ਸਿੰਘ ਤੇ ਸ਼ਾਹਬਾਜ਼ ਸਿੰਘ ਜੀ। ਆਹ ਦੇਖ ਸਕਦੇ ਜਿਹੜੇ ਚਰੱਖੜੀਆਂ ਤੇ ਚਾੜ੍ਹੇ ਗਏ ਸੀ। ਤੇ ਇੱਧਰਲੇ ਪਾਸੇ ਆਪਣੀ ਇੱਕ ਨਗਰ ਕੀਰਤਨ ਦੀ ਬਹੁਤ ਸੋਹਣੀ ਤਸਵੀਰ ਬਾਪੂ ਨੇ ਪੇਸ਼ ਕੀਤੀ ਹੈ। ਤੇ ਇੱਧਰ ਮੂਵੀ ਵਾਲਾ ਭਾਈ ਮੂਵੀ ਬਣਾ ਰਿਹਾ ਹੈ ਤੇ ਇੱਧਰ ਨਗਰ ਕੀਰਤਨ ਆਪਣੇ ਪੰਜ ਪਿਆਰੇ ਗੁਰੂ ਦੇ ਸਿੰਘ ਤੇ ਨਾਲ ਹੀ ਮਹਾਰਾਜ ਜੀ ਦਾ ਸਰੂਪ ਗੱਡੀ ਦੇ ਵਿੱਚ, ਹੈ ਨਾ। ਬਹੁਤ ਸੋਹਣੀ ਕਲਾ। ਤੇ ਇੱਧਰਲੇ ਪਾਸੇ ਦਿਖਾਤਾ ਬਾਪੂ ਜੀ ਹੋਰਾਂ ਨੇ ਪੁਰਾਣੇ, ਪਹਿਲਾਂ ਜਿਵੇਂ ਤੰਗਲੀਆਂ ਕਹਿੰਦੇ ਸੀ, ਖੁਰਪੇ, ਕਹੀਆਂ, ਦਾਤੀਆਂ ਨਿੱਕੀਆਂ ਨਿੱਕੀਆਂ, ਬਹੁਤ ਸੋਹਣੀ ਕਲਾ ਨਾਲ ਪਰੋਇਆ ਪਿਆ ਬਈ, ਹੈ ਨਾ। ਜਿੰਦਰਾ ਦੇਖ ਸਕਦੇ ਹੋ ਤੁਸੀਂ। ਤੇ ਆਹ ਭੈਣਾਂ ਅੱਗੇ ਆਪਣੀ ਮਾਵਾਂ ਆਪਣੀਆਂ ਤਾਣੀ ਬੁਣਦੀਆਂ ਹੁੰਦੀਆਂ, ਹੈ ਨਾ। ਇੱਧਰ ਬਈ ਘੁਲਾੜ ਚੱਲਦਾ ਹੁੰਦਾ, ਘੁਲਾੜਾ ਦੇਖਦੇ ਹੋ, ਬਲਦ ਚੱਲੀ ਜਾਂਦੇ ਆ ਤੇ ਘੁਲਾੜੇ ਤੇ ਨਾਲ ਦੇ ਨਾਲ ਰੁੱਗ ਲਾਈ ਜਾਂਦੇ ਆ। ਇੱਧਰ ਆ ਗਿਆ ਬਈ ਆਪਣਾ ਗੱਡਾ। ਇੱਧਰ ਇੱਕ ਸ਼ਿਕਾਰੀ ਦਿਖਾਇਆ ਜੋ ਸ਼ਿਕਾਰ ਕਰਦਾ, ਇੱਧਰ ਪੰਜਾਬੀ ਤੇ ਪੰਜਾਬੀ ਉਸ ਨੂੰ ਦਿਖਾਉਂਦੇ ਹੋਏ ਜੀ।
ਇੱਧਰ।
ਇਹ ਜਿਹੜਾ ਹੈਗਾ ਸੀਗਾ ਹੈ ਜੀ।
ਲਓ ਜੀ, ਪਹਿਲਾਂ ਵਾਲਾ ਵਿਆਹ ਦਾ ਪ੍ਰੋਗਰਾਮ ਵੀ ਦਿਖਾਇਆ ਹੈ, ਜਿਹਦੇ ਵਿੱਚ
ਇਹ ਜਿਹੜਾ ਪਹਿਲਾਂ ਹੁੰਦੇ ਸੀਗੇ, ਇਹ ਮੰਜੇ ਜੋੜ ਕੇ ਸਪੀਕਰ ਲਾਉਂਦੇ ਹੁੰਦੇ ਸੀਗੇ।
ਬਿਲਕੁਲ ਜੀ, ਬਿਲਕੁਲ।
ਇਹ ਜਿਵੇਂ ਤੁਸੀਂ ਪਾਣਾ ਤਾਹਾਂ ਕਰੀਆਂ ਹੋਈਆਂ ਇਹਦੀਆਂ, ਹਨਾ ਜੀ?
ਹਾਂ।
ਇਹ ਪਾਣਾ ਤਾਹਾਂ ਹੀ ਹੁੰਦੀਆਂ ਠੀਕ ਹੈ ਜੀ।
ਤਾਂ ਹੀ ਹੁੰਦੀਆਂ ਨੇ ਇਹਦੀਆਂ ਜੀ। ਇਹ ਫਿਰ ਬੰਨਣ ਦੇ ਲੋਟ ਆ ਜਾਂਦਾ ਸਪੀਕਰ।
ਤਾਂ ਤੋਂ ਫਿਰ ਉਹ ਸਪੀਕਰ ਬੰਨਿਆ ਜਾਂਦਾ ਸੀ।
ਮਾੜੀਆਂ ਹੁੰਦੀਆਂ।
ਹਾਂ, ਉਹ ਕਹਿੰਦੇ ਮਾੜੀਆਂ ਹੁੰਦੀਆਂ।
ਤੇ ਇੱਧਰ ਉਹ ਚੀਜ਼ ਵੀ ਦਰਸਾਈ ਗਈ ਹੈ, ਜਦੋਂ ਕਹਿੰਦੇ ਨੇ ਹੁੰਦੇ ਸੀ ਮਾਵਾਂ ਤੋਂ ਬਈ ਕਈ ਕਈ ਮਣ ਆਟਾ ਪਿਹਾਇਆ ਜਾਂਦਾ ਸੀ, ਹਨਾ।
ਠੀਕ ਹੈ ਜੀ।
ਤੇ ਆ ਬੱਚਿਆਂ ਦੀਆਂ ਤਸਵੀਰਾਂ।
ਥੋੜੀ ਜਿਹੀ ਉਸੇ ਨਾਲ ਹੀ ਬੰਨ ਦਿੰਦੇ।
ਧੰਨ ਧੰਨ ਬਾਬਾ ਫਰੀਦ ਜੀ, ਬਹੁਤ ਸੋਹਣੀ ਜਗ੍ਹਾ ਬਣਾਈ ਹੈ, ਬਹੁਤ ਬਹੁਤ।
ਹੁੰਦੀਆਂ ਐ ਸੀਗੀਆਂ ਤਾਂ।
ਹੁੰਦੀਆਂ ਤਾਂ।
ਇਹ ਆ ਗਿਆ ਵੀ ਨਰਕ ਤੇ ਸੁਰਗ, ਆਹ ਆ ਗਿਆ ਨਰਕ ਤੇ ਸੁਰਗ। ਜੀਭ ਕੱਟਦੇ ਆ, ਮਗਰਮੱਛ ਤੇ ਚਾੜਿਆ ਜਾਂਦਾ ਹੈ, ਹਨਾ।
ਰੀਸ ਤਾਂ ਕਰਦੇ ਨੇ, ਗੱਲ ਕਰ ਕਾਰਨ ਕੀ ਆ, ਹੁਣ ਪਾਣਾ ਨਹੀਂ ਤਾਂ ਕਰਦੇ।
ਪਹਿਲਾਂ ਤਾਂ ਹੀ ਹੁੰਦੀਆਂ ਸੀਗੀਆਂ ਜੀ।
ਹਾਂਜੀ।
ਸਾਡੇ ਵੇਲੇ ਜਦੋਂ ਲੱਗਦੇ ਸੀ, ਉਹ ਤਾਂ ਸਪੀਕਰ ਹੀ ਸੀਗੇ, ਹੁਣ ਤਾਂ ਬਹੁਤ ਕੁਛ ਹੋ ਚਾਹ ਪੀ ਲਓ ਜੀ।
ਲੈ ਵੀ ਤੇ ਬੈਠ, ਚਾਹ ਪੀ ਲੈ।
ਹਾਂਜੀ ਹਾਂ, ਠਰ ਜਾਂਦੇ ਜੀ ਮਾੜੇ।
ਫਿਰ ਬਣਾਈ।